ਪਾਣੀ ਦਾ ਗਲਾਸ ਆ।
ਠੀਕ ਹੈ ਜੀ।
ਆ ਇੱਕ ਚਮਚਾ ਲੈ ਲਿਆ ਜੀ ਆਪਾਂ।
ਠੀਕ ਹੈ ਜੀ।
ਆ ਚਮਚਾ ਭਰ ਲਈ।
ਠੀਕ ਹੈ।
ਆ ਹੋ ਗਈ ਤੁਹਾਡੀ ਖੁਸ਼ਕੀ ਦੂਰ।
ਖੁਸ਼ਕੀ ਦੂਰ।
ਆ ਖੁਸ਼ਕੀ ਦੂਰ ਹੋ ਗਈ। ਇਹਨੂੰ ਰਾਤ ਨੂੰ ਭਿਉਂ ਦਿਓ, ਸਵੇਰੇ ਉੱਠ ਕੇ ਪੀ ਲਓ, ਸਾਰੀ ਖੁਸ਼ਕੀ ਗਾਇਬ ਆ ਜੀ।
ਇੰਨੀ ਕੁ ਗੱਲ?
ਇੰਨੀ ਕੁ ਗੱਲ ਹੈ ਜੀ, ਔਰ ਆਮ ਪ੍ਰਤਿਆਈ ਗੱਲ ਆ। ਮਤਲਬ ਹਰ ਦੂਸਰੇ ਤੀਸਰੇ ਬੰਦੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਘਰਾਂ ਦੇ ਵਿੱਚ ਤੁਸੀਂ ਦੇਖੋਗੇ ਇਹ ਚੀਜ਼ ਪਰਖੀ ਜਾਂਦੀ ਆ, ਵਰਤੀ ਜਾਂਦੀ ਆ। ਇੱਕ ਹੋਰ ਨੁਕਤਾ ਤੁਸੀਂ ਵਰਤ ਕੇ ਦੇਖ ਸਕਦੇ ਹੋ। ਪਾਣੀ ਲੈ ਲਓ, ਉਹਦੇ ਵਿੱਚ ਨਿੰਬੂ ਜਮਾਂ ਛੋਟਾ ਛੋਟਾ ਕੱਟ ਕੇ ਉਹ ਸਿੱਟ ਦਿਓ, ਨਿੰਮ ਦੇ ਪੱਤੇ ਛੋਟੇ ਛੋਟੇ ਕੱਟ ਕੇ ਸਿੱਟ ਦਿਓ, ਗਲੋਏ ਦੀ ਜਿਹੜੀ ਟਾਹਣੀਆਂ ਹੁੰਦੀਆਂ ਨੇ ਉਹਦੇ ਜਿਹੜੇ ਪੱਤੇ ਹੁੰਦੇ ਉਹਨੂੰ ਛੋਟਾ ਛੋਟਾ ਕੱਟ ਕੇ ਸਿੱਟ ਦਿਓ। ਉਹਦੇ ਵਿੱਚ ਹੀ ਤੁਸੀਂ ਇੱਕ ਹਰੀ ਮਿਰਚ ਬਿਲਕੁਲ ਵਿੱਚੋਂ ਕੱਟ ਕੇ ਉਹਦੇ ਅੰਦਰ ਸਿੱਟ ਦਿਓ। ਉਹ ਪਾਣੀ ਨੂੰ ਵਾਪਸ ਰੀਫਿਲ ਕਰੀ ਚਲੋ। ਹੁਣ ਤਾਂ ਅੱਜ ਕੱਲ੍ਹ ਵਧੀਆ ਬ੍ਰਾਂਡ ਚੱਲ ਪਏ ਸਟੈਨਲੀ ਵਰਗੇ। ਤੁਸੀਂ ਉਹ ਸਟੈਨਲੀ ਦੇ ਵਿੱਚ ਇੱਕ ਵਾਰੀ ਪਾਤਾ, ਮੁੜ ਕੇ ਸਾਰਾ ਦਿਨ ਉਹਦੇ ਚਾਹੇ ਗੁਣਗੁਣਾ ਪਾਣੀ ਪੀ ਪੀ ਕੇ, ਪਾਈ ਪਾ ਕੇ ਉਹੀ ਪੀਣਾ ਸ਼ੁਰੂ ਕਰ ਦਿਓ।